ਬਦਕਿਸਮਤੀ ਹੈ, ਈਰਖਾ ਹੈ। ਨਾ ਕਿਧਰੇ ਤਲਵਾਰ ਉੱਠਦੀ ਉਸ ਵਕਤ ਤਾਂ ਪਤਾ ਹੈ ਭਾਰਤ ਦੀ ਜਿਹੜੀ ਹਾਲਤ ਆਉਂਦੀ। ਇਹ ਕਵੀ ਸੰਤੋਖ ਸਿੰਘ ਜੀ ਦੀ ਜ਼ਬਾਨੀ ਸਰਵਨ ਕਰੋ ਤੇ ਮੈਂ ਅੱਗੇ ਚਲਾਂ। ਕਵੀ ਸੰਤੋਖ ਸਿੰਘ ਜੀ ਕਹਿੰਦੇ ਨੇ, ਛਾਏ ਜਾਤੀ ਏਕਤਾ ਅਨੇਕਤਾ ਬਿਲਾਏ ਜਾਤੀ, ਹੋਵਤ ਕੁਚੀਲਤਾ ਕਤੇਬਨ ਕੁਰਾਨ ਕੇ। ਪਾਪ ਹੀ ਪਰਪੱਕ ਜਾਤੇ, ਧਰਮ ਦਸਕ ਜਾਤੇ, ਬਰਨ ਗਰਕ ਜਾਤੇ ਸਹਿਤ ਵਿਧਾਨ ਕੇ। ਦੇਵੀ ਦੇਵ ਦੇਹੁਰੇ, ਇਹ ਦੇਵੀਆਂ ਦੇ ਮੰਦਰ, ਦੇਵਤਿਆਂ ਦੇ ਮੰਦਰ, ਅਵਤਾਰਾਂ ਦੇ ਮੰਦਰ। ਦੇਵੀ ਦੇਵ ਦੇਹੁਰੇ ਸੰਤੋਖ ਸਿੰਘ ਦੂਰ ਹੋਤੇ, ਰੀਤ ਮਿਟ ਜਾਤੀ ਕਥਾ ਵੇਦਨ ਪੁਰਾਨ ਕੀ। ਸ੍ਰੀ ਗੁਰੂ ਗੋਬਿੰਦ ਸਿੰਘ ਪਾਵਨ ਪਰਮ ਸੂਰ, ਮੂਰਤ ਨਾ ਹੋਤੀ ਜੋ ਪੇ ਕਰੁਣਾ ਨਿਧਾਨ ਕੀ। ਇਹ ਮੰਦਰਾਂ ਦੇ ਗੁੰਬਦ ਬਚ ਗਏ, ਇਹ ਰਾਮਾਇਣ ਦੀ ਕਥਾ ਬਚ ਗਈ, ਇਹ ਭਾਗਵਤ ਦੀ ਕਥਾ ਬਚ ਗਈ, ਇਹ ਪੁਰਾਣ ਬਚ ਗਏ, ਦੇਸ਼ ਦੀ ਸੰਸਕ੍ਰਿਤੀ ਬਚ ਗਈ, ਕੇਵਲ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਤਲਵਾਰ ਦਾ ਸਦਕਾ।
ਬੋਲੇ ਸੋ ਨਿਹਾਲ।
ਉਹ ਜ਼ਰ ਦੀ ਖਾਤਰ ਨਹੀਂ ਲੜੇ, ਜ਼ਮੀਨ ਦੀ ਖਾਤਰ ਨਹੀਂ ਲੜੇ, ਜ਼ੋਰੂ ਦੀ ਖਾਤਰ ਨਹੀਂ ਲੜੇ। ਲਾਲਾ ਦੌਲਤ ਰਾਏ ਕਹਿੰਦੇ ਨੇ, ਇਸ ਵਾਸਤੇ ਮੈਂ ਕੁਰਬਾਨ ਹਾਂ ਧੰਨ ਗੁਰੂ ਗੋਬਿੰਦ ਸਿੰਘ ਤੋਂ।